ਕਰਕੇ ਦੱਸਿਓ ਵੀ ਉਹ ਅਗਲਾ ਰੋਡ ਕਿਹੜਾ ਜਾਂਦਾ।
ਸਹੀ ਗੱਲ ਹੈ। ਤੇ ਪਵਾ ਦੇ ਇਕੱਠੇ ਹੀ ਦੋ ਸੌ ਦਾ ਪਵਾ ਦੇ ਪੈਟਰੋਲ। ਤੇ ਮਿੱਤਰੋ ਆਪਾਂ ਕਿਤੇ ਜ਼ਿਆਦਾ
ਆ ਖੜੀ ਆਪਣੀ ਫਰਾਰੀ।
ਮਿੱਤਰਾ ਸੋਡਾ ਸੋਡਾ ਠੰਡ ਪਾਓ।
ਹੈਲੋ ਵੀਰ ਜੀ, ਸੋਡਾ ਪੀਓ।
ਲੈ ਮਿੱਤਰ ਠੰਡ ਪਾਓ। ਭੱਜੂ ਆ ਇਹ ਮੈਨੂੰ ਲੱਗਦਾ, ਰੋੜਾ ਮਾਰ ਕੇ ਨਾ ਭਾਜੀ ਭੈਣ ਚੋ। ਲੈ ਫੜ ਫਿਰ। ਹੋ ਠੀਕ ਹੈ, ਤੂੰ ਵਲੌਗ ਮਾ ਆ ਗਿਆ, ਤੇਰੀ ਵੀਡੀਓ ਆਏਗੀ ਕੱਲ ਨੂੰ।
ਖਰਾਬ ਨਹੀਂ ਹੋਇਆ ਹੁਣ ਤਾਂ ਪਤੰਦਰ ਨੇ।
ਲੋ ਵੀ ਮਿੱਤਰੋ, ਮੰਮੀ ਗਏ ਨੇ ਪੈਸੇ ਕਢਾਉਣ, ਕਿਉਂਕਿ ਆਪਣਾ ਜਿਹੜਾ ਮੰਮੀ ਨਾਲ ਦਾ ਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਗੱਡੀ ਫੇਵਰੇਟ ਹੈ ਕਿਹਦੀ ਕਿਹਦੀ ਹੈ ਮਾਰੂਤੀ, ਕਿਉਂਕਿ ਯਾਰ ਪਤਾ ਕੀ ਆ, ਇਹ ਗੱਡੀ ਚਲਾਉਣ ਦਾ ਇੱਕ। ਹੈਲੋ ਐਂਡ welcome guys, ਕੀ ਹਾਲ ਚਾਲ ਆ ਬਾਬੇ? ਠੀਕ ਠਾਕ ਹੋ? ਸਿਹਤਾਂ ਕਾਇਮ ਹੋ? Welcome ਆ ਤੁਹਾਡਾ ਆਪਣੇ YouTube channel MeetPreet vlogs ਤੇ। ਤੇ ਲੱਗਿਆ ਬਾਬੇ ਵਲੌਗ ਦੀ ਸਟਾਰਟਿੰਗ ਕਰਨ। ਮੈਂ ਗਿਆ ਹੋਇਆ ਸੀ ਮੀਤ ਨੂੰ ਉਹਦੇ ਪੇਕੇ ਛੱਡਣ, ਕਿਉਂਕਿ ਥੋੜੇ ਦਿਨ ਹੋ ਗਏ ਨੇ ਮੈਂ ਰਹਿ ਕੇ ਆਣਾ, ਤਾਂ ਕਰਕੇ ਮੈਂ ਛੱਡਣ ਗਿਆ ਹੋਇਆ ਸੀਗਾ। ਤੇ ਹੁਣ ਉਸ ਤੋਂ ਬਾਅਦ ਮੈਂ ਚੱਲਿਆ ਬਾਬੇ, ਉਹ ਮੈਨੂੰ ਕੰਮ ਆ ਇੱਕ ਬੈਂਕ ਚੱਲਿਆ ਸੀਗਾ। ਤੇ ਇਹ ਵਲੌਗ ਆਪਾਂ ਤਾਂ ਬਣਾਉਣ ਲੱਗੇ ਆ, ਇੱਕ ਤਾਂ ਆਪਣਾ ਜਿਹੜਾ ਗਣੇਸ਼ ਚਤੁਰਥੀ ਕਰਕੇ ਗਣੇਸ਼ ਜੀ ਉਤਸਵ ਚੱਲਦਾ ਪਿਆ, ਆਪਣੇ ਜਿਹੜੇ ਮਿੱਤਰ ਨੇ ਨੰਨੂ, ਉਹਨਾਂ ਨੇ ਕਰਾਇਆ ਹੋਇਆ ਸਾਰਾ ਨਾ, ਤੇ ਉਹਦੇ ਕਰਕੇ ਸਾਰਾ ਪ੍ਰੋਗਰਾਮ ਆ। ਤੇ ਰੋਜ਼ ਤੁਹਾਨੂੰ ਪਤਾ ਕਿ ਲੰਗਰ ਚੱਲਦਾ, ਤੁਸੀਂ ਰਾਤ ਵੀ ਇੱਕ ਸ਼ਾਟ ਦੇਖਿਆ ਹੋਊਗਾ ਕਿ ਰਾਤ ਵੀ ਟਿੱਕੀਆਂ ਦਾ ਲੰਗਰ ਸੀਗਾ, ਤੇ ਅੱਜ ਤੁਸੀਂ ਹੋਰ ਚੀਜ਼ ਦਾ ਲੰਗਰ ਆ। ਕੱਲ੍ਹ ਨੂੰ ਉਹਨੇ ਆਪਣੀ ਸੇਵਾ ਲਾਈ ਆ ਕਿ ਬਾਈ ਤੂੰ ਆਪਣਾ ਲੰਗਰ ਦਾ ਸਾਰਾ ਤੂੰ ਦੇਖਣਾ ਇੱਕ ਦਿਨ ਵਾਸਤੇ, ਤੇ ਕੱਲ ਨੂੰ ਆਪਣੀ ਲੰਗਰ ਦੀ ਵਾਰੀ ਆ। ਤੇ ਹੁਣ ਉਸ ਤੋਂ ਬਾਅਦ ਮੈਂ ਚੱਲਿਆ ਸੀਗਾ ਘਰੇ, ਪਹਿਲਾਂ ਮੈਂ ਮੰਮੀ ਨਾਲ ਜਾ ਕੇ ਆਉਣਾ ਬੈਂਕ, ਬੈਂਕ ਤੋਂ ਲੈ ਕੇ ਆਣੇ ਪੈਸੇ ਕਢਾ ਕੇ, ਪੈਸੇ ਕਢਾ ਕੇ ਲੈ ਆਈਏ। ਤੇ ਉਸ ਤੋਂ ਬਾਅਦ ਨਾਲੇ ਲੰਗਰ ਦਾ ਸਮਾਨ ਲੈ ਕੇ ਆਉਣਾ, ਆਪਣੇ ਮਿੱਤਰ ਨੇ ਮੁੰਡੇ ਨੇੜੇ ਵਾਲੇ ਘਰ ਵਾਲੇ, ਉਹ ਵੀ ਕਹਿੰਦੇ ਸਾਨੂੰ ਨਾਲ ਲੈ ਕੇ ਚੱਲੀ ਬਾਈ, ਤੇ ਉਹ ਵੀ ਨਾਲ ਜਾਣਗੇ ਇੱਕ ਵਾਰੀ ਜਾ ਕੇ। ਕੋਈ ਪਹਿਲਾਂ ਜਿਹੜਾ ਵੀ ਸੌਦਾ ਲਹਾਣਾ ਸੀ। ਬਾਕੀ ਜਿਹੜਾ ਮਿੱਤਰੋ ਆਪਾਂ ਲੰਗਰ ਲਾਣਾ, ਇਹ ਲੰਗਰ ਲਾਣਾ ਆਪਾਂ ਨੇ ਅਹ ਕੀ ਕਹਿੰਦੇ ਨੇ ਛੋਲੇ ਤੇ ਨਾਲ ਕੁਲਚਿਆਂ ਦਾ, ਤੇ ਵਧੀਆ ਲੰਗਰ ਕਰਾਂਗੇ। ਮਤਲਬ ਚਲੋ ਲੰਗਰ ਤਾਂ ਸਾਰੇ ਵਧੀਆ ਹੀ ਨੇ, ਮਤਲਬ ਕਹਿਣ ਦਾ ਮਤਲਬ ਸੌਰੀ ਇਸ ਗੱਲ ਨੂੰ ਮਾਈਂਡ ਨਾ ਕਰਿਓ, ਲੰਗਰ ਤਾਂ ਸਾਰੇ ਵਧੀਆ ਹੀ ਨੇ, ਬਟ ਐ ਕਿ ਚਲੋ ਆਪਾਂ ਨੂੰ ਜੋ ਠੀਕ ਲੱਗਿਆ ਕਿ ਹਾਂ ਇਹ ਚੀਜ਼ ਵਧੀਆ ਰਹੂਗੀ ਤਾਂ ਉਹ ਚੀਜ਼ ਆਪਾਂ ਕਰ ਰਹੇ ਹਾਂ। ਤੇ ਹੁਣ ਮੈਂ ਚੱਲਿਆ ਇਸ ਤੋਂ ਬਾਅਦ ਪਹਿਲਾਂ ਪੈਸੇ ਕਢਾਉਣ ਚੱਲੇ ਆ, ਇਹ ਪੈਸੇ ਕਢਾ ਕੇ ਆਈ ਵੀ ਮਾਇਆ ਜ਼ਰੂਰੀ ਆ। ਤੇ ਫਿਰ ਉਸ ਤੋਂ ਬਾਅਦ ਆਪਾਂ ਲੰਗਰ ਲਈ ਸਮਾਨ ਲੈ ਕੇ ਆਣਾ ਮਿੱਤਰੋ, ਉਹ ਲੈ ਆਈਏ, ਨਾਲੇ ਤੁਹਾਨੂੰ ਦਿਖਾਉਂਦੇ ਆ। ਨਾਲੇ ਅੱਜ ਤੁਹਾਨੂੰ ਗਣੇਸ਼ ਚਤੁਰਥੀ ਵਾਲਾ ਸਾਰਾ ਵਲੌਗ ਇਹ ਚ ਦੇਖਣ ਨੂੰ ਮਿਲੂਗਾ। ਕੱਲ ਨੂੰ ਲੰਗਰ, ਕੱਲ ਦੇ ਦਿਨ ਆਪਣਾ ਲੰਗਰ ਆ, ਅੱਜ ਆਪਾਂ ਸਾਰਾ ਸਮਾਨ ਲਿਆ ਕੇ ਦੇ ਦਈਏ, ਅੱਜ ਵਾਲਾ ਵਲੌਗ ਤੇ ਨਾਲ ਕੱਲ ਵਾਲਾ ਵਲੌਗ। ਬਾਕੀ ਸੌਰੀ ਯਾਰ ਇਹਦੇ ਲਈ ਕਿ ਤੁਹਾਨੂੰ ਵਲੌਗ ਦੋ ਤਿੰਨ ਦਿਨ ਹੋ ਗਏ ਵਲੌਗ ਨਹੀਂ ਪਾ ਰਹੇ, ਕਿਉਂਕਿ ਸਾਡੀ ਹਾਲਤ ਥੋੜੀ ਜਿਹੀ ਕੰਡੀਸ਼ਨ ਥੋੜੀ ਜਿਹੀ ਹੋਰ ਨਹੀਂ ਸੀ, ਨਹੀਂ ਠੀਕ ਸੀਗੇ। ਬਾਕੀ ਤਾਂ ਕਰਕੇ ਫਿਰ ਮੈਂ ਮਨਮੀਤ ਨੂੰ ਇੱਥੇ ਛੱਡਤਾ ਕਿ ਆਪਣੇ ਪੇਕੇ ਥੋੜੇ ਦਿਨ ਰਹਿ ਲੂ, ਕਹਿੰਦੀ ਮੇਰਾ ਰਹਿਣ ਨੂੰ ਦਿਲ ਕਰਦਾ, ਕਿਉਂਕਿ ਬੰਦੇ ਦਾ ਮਨ ਹੋਰ ਤਰ੍ਹਾਂ ਹੋ ਜਾਂਦਾ ਯਾਰ ਜਦੋਂ ਬੰਦਾ ਬਿਮਾਰ ਹੋਵੇ ਨਾ। ਤਾਂ ਉਹ ਕਹਿੰਦੀ ਮੈਂ ਥੋੜੇ ਦਿਨ ਲਾਇਆ ਵਾਂ, ਮੈਂ ਕਿਹਾ ਤੂੰ ਲਾਇਆ ਕੋਈ ਚੱਕਰ ਨਹੀਂ। ਤੇ ਮੈਂ ਤਾਂ ਇਸ ਟਾਈਮ ਮੇਰੀ ਦਾ ਕੰਡੀਸ਼ਨ ਬਿਲਕੁਲ ਠੀਕ ਹੀ ਆ, ਮਤਲਬ ਇੰਨਾ ਉਹ ਨਹੀਂ ਆਇਆ ਹੁਣ। ਤੇ ਉਸ ਤੋਂ ਬਾਅਦ ਨਾਲੇ ਆਪਾਂ ਸਮਾਨ ਲਈਏ, ਨਾਲੇ ਅੱਗੇ ਜੋ ਵੀ ਹੈ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ ਮਿੱਤਰੋ, ਕਿੱਥੋਂ ਕਿੱਥੋਂ ਸਮਾਨ ਲੈਂਦੇ ਆ, ਕੀ ਕੀ ਸਮਾਨ ਲੈਂਦੇ ਆ। ਤੇ ਮਿਲਦਾ ਫਿਰ ਅੱਗੇ ਚੱਲਦੇ ਆ ਗਾੜੀ ਗਾੜੀ। ਇਹ ਮਿੱਤਰੋ ਮੌਸਮ ਬੜਾ ਘੈਂਟ ਹੋਇਆ ਹੈ ਨਾ ਕਿ ਇਹ ਆਵਾਜ਼ ਨੂੰ ਇਗਨੋਰ ਕਰੋ, ਪਿੱਛੇ ਨਾ ਉਹ ਪਏ ਨੇ ਯਾਰ ਚਾਬੀਆਂ ਪਾਨੇ ਜਿਹਦਾ ਕਰਕੇ ਆਵਾਜ਼ ਦੀ ਠਕ ਠਕ ਦੀ ਆਵਾਜ਼ ਹੀ ਆਉਂਦੀ ਆ। ਤੇ ਹਾਂ, ਬਾਕੀ ਇੱਕ ਮੈਨੂੰ ਕਮੈਂਟ ਆਇਆ ਸੀ ਬਾਈ ਦਾ ਕਿ ਬਾਈ ਤੁਸੀਂ ਮਰੂਤੀ ਵੇਚਣੀ ਆ। ਬਾਈ ਨਹੀਂ, ਮਰੂਤੀ ਅਸੀਂ ਨਹੀਂ ਵੇਚਣੀ, ਕਿਉਂਕਿ ਸਾਡਾ ਯਾਰ ਜਿਹੜਾ ਮੈਂ ਉਹ ਵਲੌਗ ਪਾਇਆ ਸੀ ਜਿਸ ਦਿਨ ਅਸੀਂ ਬਿਮਾਰ ਸੀਗੇ, ਮੈਂ ਤੇ ਮੀਤ ਦੋਨੇ ਜਣੇ ਚੱਲੇ ਸੀਗੇ। ਬਾਈ ਦਾ ਕਮੈਂਟ ਆਇਆ ਸੀ ਕਿ ਬਾਈ ਮਰੂਤੀ ਦੱਸੋ ਕਿੰਨੇ ਦੀ ਵੇਚਣੀ। ਮੈਂ ਕਿਹਾ ਬਾਈ ਮਰੂਤੀ ਨਹੀਂ ਵੇਚਣੀ, ਕਿਉਂਕਿ ਯਾਰ ਇਹ ਸਾਡੇ ਕੋਲੇ ਬਾਈ ਦੋ ਹਜ਼ਾਰ ਛੇ ਦੀ ਛੇ ਮਾਡਲ ਆ, ਹਾਂ ਦੋ ਹਜ਼ਾਰ ਛੇ ਮਾਡਲ ਆ ਸਾਡਾ ਇਹ, ਤੇ ਨਵੀਂ ਲਈ ਸੀਗੀ ਉਸ ਟਾਈਮ ਅਸੀਂ, ਤੇ ਅੱਜ ਤੱਕ ਇਹ ਗੱਡੀ ਦੇ ਅਸੀਂ ਕਦੇ ਸਾਨੂੰ ਗੱਡੀ ਨੇ ਧੋਖਾ ਨਹੀਂ ਦਿੱਤਾ। ਇਹ ਗੱਡੀ ਦੇ ਸਿਰ ਤੇ ਮਿੱਤਰੋ ਮਤਲਬ ਸਭ ਤੋਂ ਪਹਿਲਾਂ ਗੱਡੀ ਸਾਡੇ ਕੋਲ ਇਹ ਸੀ, ਉਸ ਤੋਂ ਬਾਅਦ ਅਸੀਂ ਲਈ ਸੀ ਸਕਾਰਪੀਓ, ਤੇ ਫਿਰ ਉਸ ਤੋਂ ਬਾਅਦ ਸਕਾਰਪੀਓ ਲਈ ਸੀ ਸ਼ੈਵਰਲੈਟ ਸੇਲ, ਸੌਰੀ ਉਹਦੀ ਕੀ ਕਹਿੰਦੇ ਜਿਹੜੀ ਚੱਲੀ ਸੀ ਪਹਿਲਾਂ ਸ਼ੈਵਰਲੈਟ ਵਾਲਿਆਂ ਦੀ ਯਾਰ ਟਵੈਰਾ, ਉਹ ਲਈ ਸੀਗੀ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਸਕਾਰਪੀਓ ਤੋਂ ਬਾਅਦ ਲਈ ਸੀ ਆਪਾਂ ਸ਼ੈਵਰਲੈਟ ਸੇਲ, ਸੇਲ ਤੋਂ ਨਹੀਂ ਸੌਰੀ ਸੌਰੀ ਯਾਰ ਮੈਂ ਫਿਰ ਭੁੱਲ ਜਾਂਦਾ, ਸ਼ੈਵਰਲੈਟ ਤੋਂ ਬਾਅਦ ਲਈ ਸੀ ਆਪਾਂ ਮਿੱਤਰੋ ਟਵੈਰਾ, ਸ਼ੈਵਰਲੈਟ ਦੀ ਗੱਡੀ ਸੀ ਉਹ ਵੀ ਉਸ ਟਾਈਮ ਬੜੀ ਚੱਲਦੀ ਹੁੰਦੀ ਸੀ ਉਹ, ਤੇ ਘੈਂਟ ਸੀਗੀ। ਅਸੀਂ ਸਕਾਰਪੀਓ ਵੇਚ ਕੇ ਸਭ ਤੋਂ ਪਹਿਲਾਂ ਇਹ ਸੀਗੀ ਜਿਹੜੀ ਸਕਾਰਪੀਓ ਲਈ ਸੀ ਨਾ, ਉਹ ਵੇਚ ਕੇ ਅਸੀਂ ਬਹੁਤ ਵੱਡੀ ਗਲਤੀ ਕਰੀ, ਕਿਉਂਕਿ ਸਾਡੇ ਲਈ ਗੱਡੀ ਇਹ ਬਹੁਤ ਗੱਡੀ ਲੱਕੀ ਸੀ। ਜਦੋਂ ਇਹ ਗੱਡੀ ਆਈ ਸੀ ਨਾ, ਜਦੋਂ ਅਸੀਂ ਗੱਡੀ ਲਈ ਸੀ, ਇਹਦੇ ਸਿਰ ਤੋਂ ਸਾਡੀਆਂ ਗੱਡੀਆਂ ਬਾਬੇ ਇੱਕ ਇੱਕ ਨੰਬਰ ਗੱਡੀ ਘੈਂਟ ਮਿਲੀ ਸੀ ਸਾਨੂੰ। ਉਹ ਉਹਦਾ ਨੰਬਰ ਵੀ ਸੀਗਾ ਚੰਡੀਗੜ੍ਹ ਜ਼ੀਰੋ ਤਿੰਨ ਜੇ ਛੱਬੀ ਛਿਹੱਤਰ। ਬਾਬੇ ਉਹ ਗੱਡੀ ਬਹੁਤ ਘੈਂਟ ਸੀਗੀ। ਅਸੀਂ ਬਹੁਤ ਵੱਡੀ ਸਾਡੀ ਗਲਤੀ ਆ ਕਿ ਅਸੀਂ ਉਹ ਗੱਡੀ ਵੇਚੀ ਸੀ ਹਨਾ, ਤੇ ਉਹ ਗੱਡੀ ਵੇਚ ਕੇ ਉਸ ਤੋਂ ਬਾਅਦ ਫਿਰ ਅਸੀਂ ਟਵੈਰਾ ਲੈ ਲਈ, ਥੋੜਾ ਟਾਈਮ ਉਹ ਚਲਾਈ, ਫਿਰ ਉਹ ਵੇਚ ਕੇ ਅਸੀਂ ਫਿਰ ਸੇਲ ਲੈ ਲਈ ਜਿਹੜੀ ਤੁਸੀਂ ਦੇਖਦੇ ਹੋ ਸ਼ੈਵਰਲੈਟ ਸੇਲ ਦੀ, ਮੈਂ ਉਹਦਾ ਵਲੌਗ ਵੀ ਪਾਇਆ ਸੀ ਇੱਕ ਵਾਰੀ, ਤੇ ਸ਼ੈਵਰਲੈਟ ਸੇਲ ਸੀਗੀ। ਤੇ ਉਸ ਤੋਂ ਬਾਅਦ ਅਸੀਂ ਹੁਣ ਗੱਡੀ ਲਈ ਹੈ ਜਿਹੜੀ ਮਿੱਤਰੋ ਲਈ ਸੀ ਬਰੀਜ਼ਾ, ਉਹ ਵੀ ਤੁਸੀਂ ਦੇਖੀ ਹੋਣੀ ਆਪਣੇ ਵਲੌਗਾਂ 'ਚ। ਤੇ ਉਸ ਟਾਈਮ ਮਤਲਬ ਬਰੀਜ਼ਾ ਤੋਂ ਬਾਅਦ ਤਾਂ ਹੁਣ ਬਸ ਰਿਪਲਾਈ ਨਹੀਂ ਕੀਤਾ, ਤਾਂ ਕਰਕੇ ਮੈਂ ਵੀਡੀਓ 'ਚ ਹੀ ਬਾਈ ਦਾ ਰਿਪਲਾਈ ਕਰ ਦੇਣਾ, ਵੀਰੇ ਇਹ ਸਾਡੀ ਲੱਕੀ ਗੱਡੀ ਆ ਯਾਰ, ਇਸ ਕਰਕੇ ਅਸੀਂ ਇਹ ਗੱਡੀ ਵੇਚਦੇ ਨਹੀਂ ਆਪਣੀ।
ਮੈਂ ਬਾਈ ਦਾ ਕਮੈਂਟ ਦਾ
ਤੇ ਕਿਉਂਕਿ ਬਾਈ ਨੇ ਮੈਨੂੰ ਕਿਹਾ, ਕਹਿੰਦਾ ਬਾਈ ਤੂੰ ਆਪਣੇ ਮੂੰਹ ਰੇਟ ਦੱਸ ਦੇ ਵੀ ਮੈਂ ਆਪਣੇ ਜੋ ਵੀ ਤੂੰ ਰੇਟ ਕਹੇਗਾ ਮੈਂ ਉਹ ਰੇਟ ਦੇਣ ਨੂੰ ਤਿਆਰ ਆ। ਬਾਈ ਨਹੀਂ ਯਾਰ ਅਸੀਂ ਗੱਡੀ ਨਹੀਂ ਵੇਚਣੀ। ਤੇ ਹਾਂ ਕੋਈ ਗੱਲ ਨਹੀਂ, ਜੇ ਕੋਈ ਨਿਗਾਹ 'ਚ ਹੋਈ ਤਾਂ ਬਾਈ ਮੈਂ ਤੇਰੇ ਕਮੈਂਟ ਦਾ ਜ਼ਰੂਰ ਰਿਪਲਾਈ ਕਰਕੇ ਤੁਹਾਨੂੰ ਦੱਸ ਦੂੰਗਾ ਕਿ ਤੂੰ ਉਹ ਗੱਡੀ ਖਰੀਦ ਲਈ। ਤੇ ਬਾ ਫਿਰ ਉਸ ਤੋਂ ਬਾਅਦ ਤਾਂ ਮਿੱਤਰੋ ਹੁਣ ਆਪਣੇ ਕੋਲੇ ਫਿਲਹਾਲ ਤਿੰਨ ਹੀ ਗੱਡੀਆਂ ਨੇ, ਮਰੂਤੀ ਆ ਇੱਕ, ਬਰੀਜ਼ਾ ਜਿਹੜੀ ਆਪਾਂ ਹੁਣ ਲਈ ਸੀ, ਤੇ ਇੱਕ ਸ਼ੈਵਰਲੈਟ ਸੇਲ ਆ, ਤਿੰਨੇ ਗੱਡੀਆਂ। ਬਾਕੀ ਯਾਰ ਇਹ ਗੱਡੀ ਸਾਡੇ ਲਈ ਬਾਈ ਸ਼ੁਰੂ ਤੋਂ ਲੱਕੀ ਰਹੀ ਆ, ਇਹ ਗੱਡੀ ਨੇ ਕਦੇ ਅੱਜ ਤੱਕ ਸਾਨੂੰ ਧੋਖਾ ਵੀ ਨਹੀਂ ਦਿੱਤਾ। ਹਾਂ ਬਟ ਇੱਕ ਤੁਹਾਨੂੰ ਮੈਂ ਹੋਰ ਵੀ ਗੱਲ ਦੱਸ ਦੇਣਾ, ਇਹ ਗੱਡੀ ਨਾ ਸਾਡੀ ਕਿਸੇ ਬੰਦੇ ਕੋਲ ਗਈ ਸੀਗੀ।
ਇੱਕ ਗੱਲ ਮਿੱਤਰੋ ਹੋਰ।
ਹੋਰ ਆ ਕਿ ਜਿਹੜਾ ਮਤਲਬ ਆਪਣੇ ਜਿਹੜੇ ਵਲੌਗ ਨਹੀਂ ਆਏ ਸੀ ਨਾ ਥੋੜੇ ਦਿਨ ਲਈ, ਉਹਦੇ ਕਰਕੇ ਇਹੀ ਆ ਕਿ ਹਾਂ ਬਿਮਾਰ ਸੀ ਤਾਂ ਕਰਕੇ ਯਾਰ ਵਲੌਗ ਨਹੀਂ ਆ ਰਹੇ ਸੀਗੇ। ਤੇ ਬਾਕੀ ਇਹ ਗੱਲ ਆ ਕਿ ਹੁਣ ਵਲੌਗ ਤੁਹਾਨੂੰ ਰੈਗੂਲਰ ਦੇਖਣ ਨੂੰ ਮਿਲਣਗੇ ਬਾਬਿਓ, ਵਲੌਗ ਹੁਣ ਦੜਾ ਦੜ ਦੜਾ ਆਉਣਾ ਸਾਰੇ ਵਲੌਗ। ਹੁਣ ਗਣੇਸ਼ ਜਿਹੜਾ ਗਣੇਸ਼ ਜੀ ਦੇ ਜਦੋਂ ਵਿਸਰਜਨ ਹੁੰਦਾ ਉਹਦੇ ਵਾਸਤੇ ਵੀ ਫਿਰ ਨਾਲੇ ਆਪਣੇ ਟਰੈਕਟਰ ਵਾਲੇ ਵਲੌਗ ਵੀ ਆਣੇ ਨੇ ਹੁਣ, ਟਰੈਕਟਰ ਮੋਡੀਫਿਕੇਸ਼ਨ ਵਾਲੇ ਵਲੌਗ ਵੀ ਆਣਗੇ। ਬਾਕੀ ਸਾਰੇ ਵਲੌਗ ਤੁਹਾਨੂੰ ਹੁਣ ਦੇਖਣ ਨੂੰ ਮਿਲਣਗੇ, ਵਾਢੇ ਸਿਰ ਰੱਖੇ ਰੱਖੇ। ਬਾਕੀ ਯਾਰ ਕਮੈਂਟ ਕਰਕੇ ਜਰੂਰ ਦੱਸਿਓ ਮਾਰੂਤੀ ਕਿਹਦੀ ਕਿਹਦੀ ਫੇਵਰੇਟ ਆ। ਮੈਨੂੰ ਤਾਂ ਯਾਰ ਬੜਾ ਨਜ਼ਾਰਾ ਆਉਂਦਾ ਕਸਮ ਲੱਗੇ। ਹੁਣ ਗੱਡੀਆਂ ਦਾ ਬਾਬੇ, ਚਾਹੇ ਬਰੀਜ਼ਾ ਵੀ ਆ, ਸੈਵਰਲੈਟ ਸੇਲ ਵੀ ਆ, ਪਰ ਜਿੰਨਾ ਮੈਂ ਕੰਫਰਟੇਬਲ ਹੋ ਕੇ ਇਹਨੂੰ ਚਲਾਉਂਦਾ ਨਾ, ਨਜ਼ਾਰਾ ਆ ਜਾਂਦਾ ਗੱਡੀ ਚਲਾ ਕੇ।
ਕਿ ਕਮੈਂਟ ਕਰਕੇ
ਜਰੂਰ ਦੱਸਿਓ ਕਿ ਗੱਡੀ ਫੇਵਰੇਟ ਹੈ ਕਿਹਦੀ ਕਿਹਦੀ ਹੈ ਮਾਰੂਤੀ, ਕਿਉਂਕਿ ਯਾਰ ਪਤਾ ਕੀ ਆ, ਇਹ ਗੱਡੀ ਚਲਾਉਣ ਦਾ ਇੱਕ ਇਹਦਾ ਸਿਰਫ ਇੱਕ ਖਰਚਾ ਨਾ ਬਾਬੇ। ਇੱਛਾ ਇੱਕ ਚੀਜ਼ ਹੋਰ ਦੱਸ ਦਿੰਦਾ, ਬਾਈ ਦਾ ਕਮੈਂਟ ਮੈਨੂੰ ਕਿਉਂ ਆਇਆ ਸੀ, ਕਿਉਂਕਿ ਬਾਈ ਜਿਹੜੀ ਆਪਣੀ ਗੱਡੀ ਆ ਨਾ, ਇਹ ਏਸੀ ਆ। ਇਹ ਉਦੋਂ ਲਾਸਟ ਮਾਡਲ ਸੀ, ਇਸ ਤੋਂ ਬਾਅਦ ਮਾਰੂਤੀ ਬੰਦ ਹੋਈ ਸੀਗੀ। ਆਪਣੇ ਕੋਲ ਅੱਠ ਸੌ ਏਸੀ ਆ ਇਹ ਜਿਹੜੀ ਹੈਗੀ ਆ, ਤਾਂ ਕਰਕੇ ਮਤਲਬ ਇਹਦੀ ਡਿਮਾ- ਇੱਕ ਇੱਕ ਹੋਰ ਵੀ ਚੀਜ਼ ਆ, ਕਿਉਂਕਿ ਇੱਕ ਵਾਰ ਨਾ ਮੈਂ ਇਹਦੀ ਸਰਵਿਸ ਕਰਾਉਣ ਗਿਆ ਸੀ, ਮਿਸਤਰੀ ਮੈਨੂੰ ਕਹਿੰਦਾ ਕਹਿੰਦਾ ਬਾਈ ਮੈਨੂੰ ਦੇ ਦੇ। ਮੈਂ ਕਿਹਾ ਨਹੀਂ ਯਾਰ, ਕਿਉਂਕਿ ਇੰਜਣ ਦੀ ਆਵਾਜ਼ ਬਿਲਕੁਲ ਵੀ ਨਹੀਂ। ਤੇ ਬਾਕੀ ਉਹ ਮੌ- ਜਦੋਂ ਚੀਜ਼ ਚੱਲਦੀ ਆ ਹਨਾ, ਕਿਉਂਕਿ ਯਾਰ ਇਹ ਪਹਿਲਾਂ ਦੀ ਟੈਕਨੋਲੋਜੀ ਆ ਤੇ ਮਾੜੀ ਮੋਟੀ ਜਿਵੇਂ ਗੱਡੀ ਕਹਿੰਦੇ ਛਣਕਦੀ ਆ, ਉਵੇਂ ਤਾਂ ਦੇਖੋ ਕਰਦੀ ਕਰ ਕਰਦੀ ਕਰਦੀ ਆ, ਕਿਉਂਕਿ ਮਾਡਲ ਦੇ ਹਿਸਾਬ ਨਾਲ ਦੋ ਹਜ਼ਾਰ ਛੇ ਮਾਡਲ ਆ ਬਾਬੇ, ਤੇ ਹੁਣ ਚੌਵੀ ਚੱਲਦਾ ਪਿਆ, ਤੇ ਛੇ ਚਾਰ ਦਸ ਪੂਰੇ ਅਠਾਰਾਂ ਸਾਲ ਹੋ ਚਲੇ ਬਾਬੇ ਗੱਡੀ ਨੂੰ ਆਪਣੇ ਕੋਲੇ, ਠੀਕ ਆ। ਤੇ ਅਠਾਰਾਂ ਹੀ ਹੋ ਗਏ, ਛੇ ਚਾਰ ਦਸ ਦਸ, ਹਾਂ ਬਾ ਬਿਲਕੁਲ ਅਠਾਰਾਂ ਸਾਲ ਹੋ ਚਲੇ। ਅਠਾਰਾਂ ਸਾਲ ਤੋਂ ਬਾਬੇ ਗੱਡੀ ਆਪਣੇ ਕੋਲ ਆ, ਤੇ ਅਠਾਰਾਂ ਸਾਲ ਚ ਬਾਬੇ ਮੈਂ ਨਹੀਂ ਜਾਣਦਾ ਇਹ ਗੱਡੀ ਨੇ ਕਦੇ ਅੱਜ ਤੱਕ ਸਾਡਾ। ਇਹ ਜਦੋਂ ਮੈਂ ਹੁਣ ਘਰੇ ਪਹੁੰਚ ਗਿਆ ਨਾ, ਘਰੇ ਪਹੁੰਚ ਕੇ ਤੁਹਾਨੂੰ ਮੈਂ ਮਤਲਬ ਨਾ ਇਹ ਗੱਡੀ ਤੁਹਾਨੂੰ ਬਾਹਰੋਂ ਦਿਖਾਊਂਗਾ ਮੈਂ, ਤੁਸੀਂ ਜੱਜ ਕਰਕੇ ਦੱਸਿਓ।
ਫਾਲਤੂ ਚ ਕਦੇ
ਮੈਂ ਤਾਂ ਚਲੋ ਦੱਸ ਹੀ ਦਿੱਤਾ ਕਿ ਦੋ ਹਜ਼ਾਰ ਛੇ ਮਾਡਲ ਆ, ਤੇ ਮਤਲਬ ਜੇ ਤੁਹਾਨੂੰ ਬਾਹਰਲੀ ਕੰਡੀਸ਼ਨ ਦਿਖਾਈ ਨਾ, ਤਾਂ ਤੁਸੀਂ ਕਹਿਣਾ ਕਿ ਯਾਰ ਨਹੀਂ, ਮਤਲਬ ਇੰਨੀ ਗੱਡੀ ਅਠਾਰਾਂ ਸਾਲ ਤੋਂ ਮਤਲਬ ਇੰਨੀ ਗੱਡੀ ਸਾਫ ਬਾਬੇ ਨਹੀਂ ਰਹਿੰਦੀ, ਬਟ ਆਪਾਂ ਰੱਖੀ ਹੋਈ ਆ। ਹਾਂ, ਸਾਂਭ ਸੰਭਾਲ ਆ ਯਾਰ, ਕੋਈ ਵੀ ਮਸ਼ੀਨਰੀ ਆ ਤਾਂ ਬਾਬੇ ਸਾਂਭ ਸੰਭਾਲ ਜ਼ਰੂਰ ਮੰਗਦੀ ਆ ਹਨਾ। ਫਿਰ ਉਸ ਤੋਂ ਬਾਅਦ ਕੀ ਹੁੰਦਾ, ਮੇਰੇ ਦਾਦਾ ਜੀ ਵੀ ਚਲਾ ਲੈਂਦੇ ਨੇ, ਕਿਉਂਕਿ ਉਹਨਾਂ ਨੂੰ ਹੱਥ ਬੈਠੀ ਹੋਈ ਹੈ ਗੱਡੀ ਇਹ। ਤੇ ਬਸ ਅਸਾਂ ਤਾਂ ਜਿਹੜੀ ਮਿਲ ਜਾਈ ਤੇ ਚਲਾਈ ਲਈਦੀ ਆ। ਬਾਕੀ ਗੱਡੀ ਆਪਣੇ ਕੋਲੇ ਇਹ ਬ- ਇਹਦਾ ਤੁਹਾਨੂੰ ਮੈਂ ਲੁੱਕ ਦਿਖਾਊਂਗਾ ਬਾਹਰੋਂ ਉਤਰਦਾ ਨਾ, ਤੁਹਾਨੂੰ ਦਿਖਾਣਾ, ਤੁਸੀਂ ਚੈੱਕ ਕਰਿਓ ਇੱਕ ਵਾਰੀ। ਲੋ ਵੀ ਮਿੱਤਰੋ, ਮੰਮੀ ਗਏ ਨੇ ਪੈਸੇ ਕਢਾਉਣ, ਕਿਉਂਕਿ ਆਪਣਾ
ਮੰਮੀ ਨੇ ਗਏ ਨੇ ਪੈਸੇ ਕਢਾਉਣ ਮਿੱਤਰੋ। ਤੇ ਇਸ ਤੋਂ ਬਾਅਦ ਚੱਲਦੇ ਆ ਫਿਰ ਆਪਾਂ ਜਾਣਾ ਘਰੇ, ਪਹੁੰਚੀਏ ਫਟਾਫਟ ਤੇ ਨਾਲੇ ਪਹੁੰਚ ਕੇ ਫਿਰ ਉਸ ਤੋਂ ਬਾਅਦ ਉਹ ਮੁੰਡਿਆਂ ਦਾ ਦੋ ਤਿੰਨ ਵਾਰੀ ਫੋਨ ਵੀ ਆ ਗਿਆ, ਵੇਟ ਕਰਦੇ ਪਏ ਨੇ। ਮੈਂ ਕਿਹਾ ਪਹੁੰਚਦਾ ਬਸ ਮੈਂ, ਤੇ ਉਸ ਤੋਂ ਬਾਅਦ ਬਸ ਇੱਦਾਂ ਹੀ ਫਿਰ ਚੱਲਦੇ ਆ ਸਮਾਨ ਲੈਣ ਤੇ ਉਹ ਵੀ ਤੁਹਾਨੂੰ ਅੱਗੇ ਦਿਖਾਉਂਦੇ ਆ ਕੀ ਕੀ ਲੈਂਦੇ ਆ, ਕਿੱਥੋਂ ਕਿੱਥੋਂ ਲੈਂਦੇ ਆ। ਪਹਿਲਾਂ ਸਾਡੀ ਸਲਾਹ ਹੋ ਗਈ ਸੀ ਕਿ ਅਸੀਂ ਡੀ ਡੀ ਮਾਰਟ ਤੋਂ ਖਰੀਦ ਲਈਏ ਹਨਾ, ਆਪਣਾ ਜਿਹੜਾ ਡੀ ਮਾਰਟ ਇੱਧਰ ਬਨੂੜ ਤੇ, ਬਟ ਯਾਰ ਡੀ ਮਾਰਟ 'ਚ ਕਿਹੜਾ ਜਾਊਗਾ, ਇੱਧਰ ਮਹਿੰਗਾ ਹੀ ਆ ਸੌਦਾ। ਵੇ ਮਹਿੰਗਾ ਵੀ ਕੀ, ਇੱਥੇ ਪ੍ਰੋਪਰ ਸਮਾਨ ਮਿਲਦਾ ਵੀ ਨਹੀਂ ਯਾਰ ਕੁਛ ਨਾ, ਲੱਭਣ ਲੱਭੀ ਜਾਓ ਸੌਦੇ ਵਾਲੀ ਦੁਕਾਨ ਤੇ ਜਾਓ, ਪੰਜ ਮਿੰਟ ਲੱਗਦੇ ਨੇ, ਦੱਸੋ ਅਗਲੇ ਨੂੰ ਜਿਹੜੇ ਪਾ ਕੇ ਦੇ ਦਿੰਦੇ ਨੇ, ਤੋਰ ਦਿੰਦੇ ਨੇ। ਤੇ ਇੱਧਰ ਚੋਚਲੇ ਹੀ ਨੇ ਯਾਰ ਹਨਾ। ਤੇ ਇੱਧਰੋਂ ਆਪਾਂ ਸਮਾਨ ਲੈਂਦੇ ਹਾਂ, ਬਸ ਚੱਲਦੇ ਇੱਧਰੋਂ ਫ੍ਰੀ ਹੋ ਜੇ ਇੱਕ ਵਾਰੀ। ਤੇ ਬਸ ਥੋੜਾ ਜਿਹਾ ਮੀਤ ਇੱਕ ਵਾਰ ਠੀਕ ਹੋ ਜੇ, ਹੁਣ ਥੋੜੇ ਦਿਨ ਉੱਥੇ ਰਹਿ ਆਵੇ, ਉਹਦਾ ਮਨ ਕੁਛ ਹੋਰ ਹੋ ਜਾਂਦਾ ਨਾ। ਉੱਦਾਂ ਤਾਂ ਵੈਸੇ ਠੀਕ ਆ, ਥੋੜਾ ਜਿਹਾ ਬਸ ਐਂ ਸੀ ਉਹਦਾ ਦਿਲ ਜਿਹਾ ਨਹੀਂ ਲੱਗਦਾ ਪਿਆ ਸੀਗਾ, ਕਿਉਂਕਿ ਬੰਦੇ ਦਾ ਯਾਰ ਜਦੋਂ ਬੰਦਾ ਬਿਮਾਰ ਹੋ ਜਾਂਦਾ ਨਾ, ਤਾਂ ਬੰਦੇ ਦਾ ਮਨ ਆਟੋਮੈਟਿਕਲੀ ਹੋਰ ਤਰ੍ਹਾਂ ਦਾ ਹੋ ਜਾਂਦਾ। ਤਾਂ ਬਸ ਇੱਕ ਵਾਰ ਉੱਧਰੋਂ ਠੀਕ ਹੋ ਜੇ, ਨਾਲੇ ਐਨ ਪ੍ਰੋਪਰ ਥੋੜਾ ਜਿਹਾ ਮਨ ਮਨ ਉਹਦਾ ਲੱਗ ਜੇ। ਫਿਰ ਉਸ ਤੋਂ ਬਾਅਦ ਜਦੋਂ ਮੈਂ ਲੈ ਕੇ ਆਉਂਗਾ ਤੇ ਮਿੱਤਰੋ, ਉਸ ਤੋਂ ਬਾਅਦ ਜਿਹੜਾ ਆਪਣੀ ਸ਼ਾਪਿੰਗ ਆ ਟ੍ਰਿਪ ਵਾਸਤੇ ਆਪਾਂ ਕਰਨੀ ਆ, ਦੇਖਦੇ ਆ। ਵੈਸੇ ਮਨਮੀਤ ਤਾਂ ਕਹਿੰਦੀ ਸੀ ਕਿ ਆਪਾਂ ਉਧਰੋਂ ਚੰਡੀਗੜ੍ਹ ਤੋਂ ਕਰਨੀ ਸ਼ੋਪਿੰਗ, ਬਟ ਮੈਂ ਉਹਨੂੰ ਕਿਹਾ ਸੀ ਯਾਰ ਚੰਡੀਗੜ੍ਹ ਕੁਝ ਨਹੀਂ ਹੈਗਾ, ਬਾਕੀ ਦੇਖਾਂਗੇ। ਬਾਈ 'ਚ ਜਾਂਦੇ ਆ, ਸਤਾਰਾਂ ਜਾਂਦੇ ਆ, ਪਟਿਆਲੇ ਤੋਂ ਲੈਂਦੇ ਆ, ਕਿੱਥੋਂ ਲੈਂਦੇ ਆ ਹਲੇ ਕੁਝ ਨਹੀਂ ਪਤਾ, ਤੇ ਬਾਕੀ ਦੇਖਦੇ ਆ ਸਾਰਾ ਕੁਝ। ਉਹ ਵੀ ਤੁਹਾਨੂੰ ਅੱਗੇ ਸ਼ਾਪਿੰਗ ਵਾਲੇ ਵਲੌਗ ਮਿੱਤਰੋ ਦੇਖਣ ਨੂੰ ਮਿਲ ਜਾਣਗੇ। ਲੋ ਵੀ ਮਿੱਤਰੋ, ਕੁਲਚਿਆਂ ਦਾ ਆਪਾਂ ਜਿਹੜਾ ਆਰਡਰ ਆ ਉਹ ਦੇਤਾ, ਸੱਠ ਪੈਕਟ ਕੁਲਚਿਆਂ ਦਾ, ਤੇ ਬਾਕੀ ਜਿਹੜਾ ਸੌਦਾ ਪੱਤਾ ਰਹਿ ਗਿਆ ਉਹ ਹੁਣ ਲਵਾਂਗੇ ਬਾਅਦ ਚ, ਤੇ ਉਹ ਵੀ ਲੈਨੇ ਆ ਹੁਣ ਇਸ ਤੋਂ ਬਾਅਦ। ਤੇ ਪਹਿਲਾਂ ਚੱਲਦੇ ਆ ਘਰੇ। ਕੁਲਚਿਆਂ ਦਾ ਸੱਠ ਪੈਕਟ ਆਰਡਰ ਵੈਸੇ ਠੀਕ ਪੈ ਗਿਆ ਨਾ, ਪੈਂਤੀ ਰੁਪਏ ਪੈਕਟ ਪੈ ਗਿਆ ਇੱਕ।
ਉਹ ਦਿੰਦੇ ਨੇ ਤੀਹ ਦਾ।
ਨਾ ਨਾ ਤੀਹ ਕਾ ਕਾਹਨੂੰ ਦਿੰਦੇ ਨੇ ਉਹ, ਹਾਂ ਪੈਂਤੀ ਰੁਪਏ ਚਾਲੀ ਰੁਪਏ ਦਾ ਪੈਕਟ ਦਿੰਦੇ ਨੇ ਇੱਕ।
ਅੱਛਾ, ਪੈਂਤੀ ਦਾ ਕਰਤਾ।
ਵੈਸੇ ਰੇਟ ਬਹੁਤ ਚੱਕਿਆ ਹੋਇਆ ਇਹਨਾਂ ਨੇ ਹੁਣ। ਤੇ ਆਪਾਂ ਨੂੰ ਪਿਆ ਮਿੱਤਰੋ ਇਹ ਪੈਂਤੀ ਰੁਪਏ ਦਾ ਇੱਕ ਪੈਕਟ, ਤੇ ਆਪਾਂ ਆਰਡਰ ਦਿੱਤਾ ਸੱਠ ਪੈਕਟਾਂ ਦਾ। ਬਾਕੀ ਅੱਧੀ ਪੇਮੈਂਟ ਕਰਤੀ, ਅੱਧੀ ਕੱਲ੍ਹ ਨੂੰ ਕਰ ਦਾਂਗੇ ਜਦੋਂ ਚੱਕ ਕੇ ਲੈ ਕੇ ਜਾਵਾਂਗੇ। ਬਾਕੀ ਹੋਰ ਸੌਦਾ ਰਹਿ ਗਿਆ ਉਹ ਲੈ ਲਿਆ ਹੁਣ।
ਕਸਾਲਾ ਹੁੰਦਾ ਹੈ।
ਤੇ ਲੋ ਵੀ ਮਿੱਤਰੋ, ਆਪਾਂ ਚੱਲ ਪਏ ਸੀ ਬਾਜ਼ਾਰ ਵੱਲ ਨੂੰ, ਤੇ ਬੰਦੇ ਆਪਣੇ ਆ ਗਏ,
ਹੈਲੋ ਗਾਇਸ,
ਪਿੱਛੇ ਬੈਠ ਕੇ ਆ ਗਏ। ਚਿੰਗੀ ਮੈਨ, ਚਿੰਗੀ ਮੈਨ ਟੋਪੀ ਤਾਰ ਦੀ
ਪਾ ਪਾ ਦਿੰਦੇ ਆ ਵੀਰੇ।
ਤੇ ਕੱਪੜੇ ਕੁਪੜੇ ਪਾ ਕੇ ਮਿੱਤਰੋ ਆਪਾਂ ਚੱਲ ਗਏ ਸੀ। ਮੈਂ ਕੱਛਾ ਪਾ ਕੇ ਆਇਆ, ਇਹ ਚੈੱਕ ਕਰੋ, ਛੋਟਾ ਜਿਹਾ ਕੱਛਾ।
ਕੱਛਾ ਪਾ ਗਿਆ ਹੈ ਜੀ। ਵੀਰੇ, ਕੰਪਨੀ ਚੈੱਕ ਕਰਾ ਲਈ ਹੈ।
ਕੰਪਨੀ ਕਿਹੜੀ ਹੋਵੇ
ਕੰਪਨੀ ਦਾ ਵੀਰੇ ਪਤਾ ਨਹੀਂ, ਕੰਪਨੀਆਂ ਲਿਖੇ
ਇਹ ਲਿਖੀ, ਇਹ ਲਿਖੀ
ਲਿਖੇ।
ਨਹੀਂ ਪਈ, ਪੜ੍ਹਨੀ ਨਹੀਂ ਆ ਰਹੀ।
ਅੱਛਾ, ਰੋਡ ਤੇ ਇਹ ਬਾਹਰਲਾ ਬ੍ਰਾਂਡ ਆ ਬੱਬੇ।
ਨਿਕਲੀ ਨਹੀਂ ਆ ਰਹੀ।
ਤੇ ਬਾਕੀ ਨਹਾ ਧੋ ਕੇ ਤਾਂ ਕੀ ਨਹਾਣਾ ਧੋਣਾ ਸੀ, ਬਾਕੀ ਆਪਾਂ ਕੱਪੜੇ ਕੁਪੜੇ ਚੇਂਜ ਕਰ ਲਏ ਤੇ ਚੱਲੇ ਆ ਹੁਣ ਬਾਜ਼ਾਰ ਵੱਲ ਨੂੰ, ਤੇ ਦੇਖਦੇ ਆ ਨਾਲੇ ਸਮਾਨ ਸਮੂਨ ਕਿਹੜਾ ਲੈਣਾ, ਸਾਰਾ ਸੌਦਾ ਵਰਤਾਓ ਲੈ ਲਈਏ।
ਆਏ
ਲਿਖਾਤਾ ਸੀ ਬੰਦੇ ਨੇ ਆਪਾਂ ਨੂੰ, ਤੇ ਲੈ ਲਈਏ ਸਮਾਨ, ਫਿਰ ਮਿਲਦੇ ਆ ਗਾੜੀ ਗਾੜੀ ਜਾ ਕੇ ਤੁਹਾਨੂੰ ਬਾਜ਼ਾਰ। ਦੇਖਦੇ ਆ ਮਿੱਤਰੋ ਫਿਰ। ਪਵਾ ਦੇ ਦੋ ਸੌ ਦਾ ਪਵਾ ਦੇ ਪੈਟਰੋਲ। ਤੇ ਮਿੱਤਰੋ ਆਪਾਂ ਕਿਤੇ ਜ਼ਿਆਦਾ ਤੇਲ ਨਹੀਂ ਪਵਾਇਆ, ਮਜ਼ਾਕ ਕਰਦੇ ਆ। ਪਹਿਲਾਂ ਤੇਲ ਪਿਆ ਸੀ, ਥੋੜਾ ਤੇਲ ਹੋਰ ਪਵਾ ਲੈਂਦੇ ਆ, ਤੇ ਇਕੱਠਾ ਹੀ ਪਵਾ ਰਾ ਦੋ ਸੌ ਦਾ ਤੇਲ। ਹੁਣ ਅੱਜ ਸਾਰਾ ਸ਼ਹਿਰ ਜਿੱਤ ਲੈਣਾ ਦੇਖਿਓ ਦੋ ਸੌ ਦੇ ਤੇਲ ਨਾਲ ਹੀ। ਤੇ ਚੱਲਦੇ ਆ ਮਿੱਤਰੋ, ਅੱਗੇ ਮਿਲਦੇ ਆ ਫਿਰ। ਉਹਦੇ ਵਾਲੀ ਦੁਕਾਨਾਂ ਵੈਸੇ ਜਿੱਧਰ ਸਸਤੀਆਂ ਨੇ, ਉਹ ਕਿਹੜੀ ਸਾਈਡ ਆ?
ਉਹ ਤੇ ਭੋਗਲਾ ਰੋਡ ਤੇ
ਉਰੋਂ ਮੋੜਨਾ ਫਿਰ ਉਹ ਅੱਗੇ ਵਾਲਾ ਹੈ।
ਅੱਗੋਂ ਅੱਗੋਂ
ਕੀ ਆ ਉਧਰ? ਮਤਲਬ ਥੋਕ ਥੋਕ ਦਾ ਸਮਾਨ ਹੈ?
ਹੋਲਸੇਲ ਉੱਥੇ ਹੀ ਲੈਣੇ ਵੀ।
ਉਹੀ ਆ ਸਾਰਾ।
ਅੱਛਾ, ਮੈਂ ਤਾਂ ਅਸੀਂ ਤਾਂ ਬਾਜ਼ਾਰ 'ਚ ਵੜ ਜਾਂਦੇ ਆ ਸ਼ਨੀ ਦੇ ਆ ਸ਼ਨੀ ਦੇ ਮੰਦਿਰ ਕੋਲੇ।
ਨਹੀਂ ਨਹੀਂ, ਜਿੱਥੇ ਉਹ ਨੈਣਾ ਦੇਵੀ ਵਾਲਾ ਲੈ ਕੇ ਨਹੀਂ ਜਾਂਦੇ ਸਮਾਨ, ਉੱਥੋਂ ਹੀ ਲੈ
ਹਾਂ
ਉੱਥੋਂ ਹੀ ਲੈਂਦੇ
ਕੇ ਜਾਂਦੇ ਆ ਭੋਗ ਲੈ।
ਅੱਛਾ, ਹੈਗਾ ਫਰਕ ਰੇਟ ਦਾ?
ਵਾਲਮੀਕੀ ਮੰਦਿਰ ਦੇ ਸਾਹਮਣੇ ਆ।
ਫਰਕ ਹੈਗਾ ਮਤਲਬ ਰੇਟ ਦਾ?
ਹੈਗਾ
ਗੋਰੇ ਕਰਿਆਨਾ ਸਟੋਰ ਵਾਲੇ।
ਅੱਛਾ, ਤੇ ਉਹ ਐ ਕਰਦੇ ਆ, ਇਹਨਾਂ ਦੇ ਖਾਤੇ ਤੇ ਨਾ ਲੈ ਜੀ,
ਬਸ ਇਹਨਾਂ ਦਾ ਨਾਂ ਲੈ ਦੇਣਾ, ਕਹਿ ਦੇਣਾ ਵਿੱਕੀ ਨੇ ਭੇਜਿਆ।
ਉਹ ਦੇ ਵੀ ਦੇਣਗੇ ਮਾੜਾ ਮੋਟਾ ਵੀ।
ਇਹ ਮੈਂ ਅੱਜ ਅਟੈਕ ਪੈ ਜਾਣਾ। ਓਏ ਕਿਹੜਾ ਲੈ ਕੇ ਆ ਕੁੜੀ ਹੈ।
ਮੈਂ ਖਾਚੀ ਬੜੀ ਤੁਰੀ ਫਿਰਦੀ ਆ ਨਾ।
ਹੋਰ।
ਤੇ ਮਿੱਤਰੋ ਬਾਕੀ ਪਹੁੰਚ ਚੱਲਿਆ, ਦੱਸਦੇ ਆ ਤੁਹਾਨੂੰ ਆਪਣਾ ਇਹ ਭੋਗਲਾ ਰੋਡ ਤੇ ਹੀ ਆ ਜਿੱਥੇ ਦੁਕਾਨ ਆ, ਆਪਾਂ ਸੌਦਾ ਲੈਣਾ। ਬਾਕੀ ਮੌਸਮ ਬੱਦਲ ਦੇਖੀ ਕਿੰਨੇ ਘੈਂਟ ਆਉਂਦੇ ਨੇ ਆਹ ਕੈਮਰੇ 'ਚ,
ਚੈੱਕ ਕਰੋ।
ਹੈਨਾ?
ਹੋਰ
ਚੈੱਕ ਕਰੋ ਵੀ ਬੱਦਲ ਕਿੰਨੇ ਖਤਰਨਾਕ ਆ। ਮੀਂਹ ਪੈ ਜੇ ਨਜ਼ਾਰਾ ਹੀ ਆ ਜੇ, ਹੈਨਾ? ਮੌਸਮ ਠੰਡਾ ਹੋ ਜੇ।
ਕਮੈਂਟ ਕਰਕੇ ਦੱਸਿਓ ਭੋਗਲਾ ਰੋਡ ਕਿਹੜਾ ਜਾਂਦਾ।
ਲੋ ਮਿੱਤਰੋ ਇਹ ਆ ਦੁਕਾਨ ਜਿੱਥੇ ਮਤਲਬ ਥੋਕ ਦਾ ਸੌਦਾ ਸਮਾਨ ਸਮੂਨ ਮਿਲਦਾ, ਤੇ ਕਰ ਲਈਏ ਰੇਟ ਰੂਟ ਪਤਾ, ਨਾਲੇ ਲੈ ਲਈਏ।
ਸਹੀ ਗੱਲ ਹੈ।
ਚੱਲ ਮਿੱਤਰ ਹੋ ਅੱਗੇ ਫਿਰ, ਤੈਨੂੰ ਪਤਾ ਜ਼ਿਆਦਾ, ਤੂੰ ਹੀ ਲੈ ਕੇ ਆਇਆ।
ਹੋਰ ਬਾਬੇ
ਦਸ ਕਿਲੋ ਭਾਜੀ
ਯਾਰ
ਤੇ ਵਧੀਆ ਕੁਆਲਿਟੀ। ਤਿੰਨ ਪੈਕਟ ਕਰ ਦੋ, ਤਿੰਨ ਚਾਰ ਲੈ ਲਈ, ਚਾਰ ਗਿਆ ਨਾ, ਚਾਰ ਕਰ ਦੋ, ਲੈ ਲਓ ਚਾਰ ਹੀ ਆ। ਅੱਛਾ ਜੀ, ਤੇ ਪੰਜਾਹ ਗ੍ਰਾਮ ਕਾਲੀ ਮਿਰਚ ਪੀਸੀ ਹੋਈ, ਪੰਜਾਹ ਗ੍ਰਾਮ ਕਰ ਦੋ ਹਿੰਗ, ਇੱਕ ਡੱਬੀ ਦੇ ਦਿਓ ਉਹਦੀ ਚਨਾ ਮਸਾਲੇ ਦੀ।
ਚੱਕ ਲਓ ਵੀਰੇ, ਵੇਖ ਲਓ ਉੱਨੀ ਸੌ ਸੈਂਤੀ ਰੁਪਏ ਦਾ ਇੰਨਾ ਕੁ ਸਮਾਨ ਆਇਆ।
ਹੋ ਗਿਆ ਸਮਾਨ ਪੈਕ ਤੇ ਚੱਲੀਏ ਹੁਣ।
ਚੱਲਦੇ ਆ ਮਿੱਤਰੋ। ਤੇ ਬਾਬੇ ਉਹ ਇੰਨਾ ਕੁ ਸਮਾਨ ਉੱਨੀ ਸੌ ਸੈਂਤੀ ਰੁਪਏ ਦਾ ਆਇਆ ਇਹ, ਜਿੰਨਾ ਕੁ ਮਤਲਬ ਲਿਖਾਇਆ ਸੀ ਉਨਾ ਕੁ ਆਪਾਂ ਲੈ ਲਿਆ ਸਾਰਾ। ਬਾਕੀ ਰਹਿ ਗਿਆ ਆਲੂ ਉਲੂ ਵਾਲੇ ਰਹਿ ਗਿਆ ਸਮਾਨ, ਆਲੂ ਰਹਿ ਗਿਆ ਤੇ ਇੱਕ ਰਹਿ ਗਿਆ
ਆ ਖੜੀ ਆਪਣੀ ਫਰਾਰੀ। ਆ ਤੁਰਿਆ ਸਮਾਨ।
ਇੱਕ ਬਾਈ ਇਹ ਫਰਾਰੀ ਨਾਲੋਂ ਘੱਟ ਨਹੀਂ ਕਰੇ। ਤੇ ਇੱਕ ਰਹਿ ਗਿਆ ਆਪਣਾ ਬਸ ਟਮਾਟਰ ਟਮੂਟਰ।
ਲੋ ਜੀ ਤੁਰ ਪਏ।
ਕਿੱਥੇ ਰੁਪਏ?
ਛੋਲੇ ਦਾ ਛੋਲੇ ਦਾ ਇੱਕ ਜਗ੍ਹਾ ਹੋਰ ਵੀ ਮਿਲਦੇ ਵਧੀਆ, ਪਰ ਉਹ ਹੈਗਾ ਸਿੰਘ ਸਾਹਿਬ ਗੁਰਦੁਆਰੇ ਕੋਲ।
ਵਿਊ ਬੜਾ ਵਿਊ ਬੜਾ ਘੈਂਟ ਆ ਰਿਹਾ ਵੀਰੇ।
ਅੱਛਾ ਕੀ ਯਾਰ
ਉਹਦੇ ਛੋਲੇ ਚਾਰ ਪੰਜ ਆਈਟਮਾਂ ਛੋਲਿਆਂ ਦੀਆਂ।
ਵਿਊ
ਪਤਾ ਕੀ ਚੱਕਰ ਆ, ਮੈਂ ਇੱਕ ਚੀਜ਼ ਦੇਖੀ ਆ, ਇਹ ਨਾ ਬੰਦੇ ਜਿਹੜੇ ਵਿੱਚ ਹੁੰਦੇ ਨੇ ਹਨਾ, ਚਲ ਕਹਿਣਾ ਨਹੀਂ ਚਾਹੀਦਾ ਬਸ ਹੁਣ ਠੀਕ ਆ, ਰੱਬ ਰੱਖਾ ਹੀ ਹੈ। ਛੋਲੇ ਹੀ ਬੜੇ ਮਹਿੰਗੇ ਨੇ ਯਾਰ, ਦੇਖ ਲੈ ਹਨਾ, ਇੱਕ ਸੌ ਪੱਚੀ ਰੁਪਏ ਕਰਨੇ,
ਇੱਕ ਸੌ ਪੱਚੀ,
ਹੂੰ
ਇੱਕ ਸੌ ਪੱਚੀ ਰੁਪਏ।
ਉਹ ਪਚਾਨਵੇਂ ਰੁਪਏ ਦਾ ਦੱਸ ਰਿਹਾ ਉਹ ਮੈਨੂੰ ਲੱਗਦਾ।
ਦੇਖਿਆ ਹੋਊਗਾ ਨੋਟ ਕਰ ਦਿੰਦਾ। ਸਮਾਨ ਤੇ ਨਿਬੜ ਗਿਆ, ਰਹਿ ਗਿਆ ਸਿਲੰਡਰ ਆਲੂ, ਸਿਲੰਡਰ ਇਹਨੂੰ ਘਰੋਂ ਦੇ ਦੇਣਾ ਭੈਣ ਚੋ, ਸਟਾਰਟ ਕਰੀ ਆਪਾਂ।
ਉਹ ਤਾਂ ਐਡਿਟ ਕਰਕੇ ਪਾਵਾਂਗੇ ਵਿੱਚੋਂ ਇੱਕ ਹੀ ਕੱਟ ਦਾਂਗੇ।
ਹਾਂ ਕੱਟ ਕੇ। ਕਿਹੜਾ ਪੀਣਾ ਜੂਸ, ਗੰਨੇ ਦਾ ਪੀਣਾ ਕਿ ਕਿਹੜਾ ਪੀਣਾ, ਕਿ ਉਹ ਪੀਏ ਦੂਆ ਸੋਡਾ ਪੀਣਾ?
ਸੋਡਾ ਹੀ ਪੀ ਲੈਂਦੇ ਬਾਹਰ।
ਸੋਡਾ ਤਾਂ ਵੀ ਬਾਬੇ ਆ ਸੋਡਾ ਹਰ ਪਾਣੀ ਪਿਆ, ਇਹਨੂੰ ਦੇਖ ਕੇ ਗਲਤ ਨਾ ਸਮਝਿਓ ਇਹਨੂੰ, ਇਹ ਵੈਸੇ ਹੀ ਰੱਖਿਆ ਹੋਇਆ ਗੱਡੀ 'ਚ, ਕਈ ਵਾਰੀ ਲੋੜ ਪੈ ਜਾਂਦੀ ਹੈ ਅਰਜੈਂਟ।
ਚਲੋ ਕੌਣ ਕਿਹੜਾ ਪੀਣਾ? ਫਰੂਟ ਬੀਅਰ ਪੀਣੀ ਹੈ?
ਜਿਹੜੀ ਮਰਜ਼ੀ ਫੜ ਲਿਓ ਬਾਬੇ ਉਹ।
ਦੇਖ ਜਿਹੜੇ ਤੋਂ ਪੀਣਾ ਉਹ ਕਹਦੇ, ਤਿੰਨੇ ਕਹਦੇ, ਇੱਕ ਨਾਲ ਦੇ ਕੋਈ ਚੱਕਰ ਹੀ ਨਹੀਂ।
ਕਿਹੜੇ ਪੀਣਾ ਦੱਸੋ?
ਮੈਂ ਤਾਂ ਉਹ ਪੀਣਾ ਹੁੰਦਾ ਯਾਰ, ਉਹ ਕੀ ਕਹਿੰਦੇ ਨੇ ਉਹਨੂੰ, ਹਾਂ ਮਸਾਲਾ ਸੋਡਾ ਮਿਕਸ।
ਮਿਕਸ ਸੋਡਾ।
ਤੇ ਮਿੱਤਰੋ, ਉਹ ਮਿੱਤਰੋ ਬਾਕੀ ਆਪਾਂ ਸਮਾਨ ਲਿਆਏ, ਥੋੜਾ ਬਹੁਤਾ ਸਮਾਨ ਰਹਿ ਗਿਆ।
ਆਂਟੀ ਨੇ ਕਹਿਣਾ ਸਾਡੀ ਵੀਡੀਓ।
ਉਹ ਰਹਿ ਗਿਆ ਆਪਣਾ ਕਾਹਦਾ ਮਤਲਬ, ਇੱਕ ਤਾਂ ਪਿਆਜ਼, ਨਾ ਪਿਆਜ਼ ਨਹੀਂ ਸੌਰੀ, ਆਲੂ ਆਲੂ ਰਹਿ ਗਏ ਤੇ ਇਹ ਟਮਾਟਰ ਰਹਿ ਗਏ।
ਆਲੂ, ਟਮਾਟਰ।
ਬਾਕੀ ਕੁਲਚਿਆਂ ਦਾ ਆਪਾਂ ਆਰਡਰ ਦਿੱਤਾ, ਕੁਲਚੇ ਆਪਾਂ ਸਵੇਰੇ ਚੱਕਣੇ ਆ ਕੱਲ ਨੂੰ, ਕਿਉਂਕਿ ਕੱਲ ਸ਼ਾਮ ਨੂੰ ਲੰਗਰ ਆ ਰਾਤ ਨੂੰ, ਤੇ ਉਹਦਾ ਆਪਾਂ ਆਰਡਰ ਹੁਣ ਦੇ ਦਾਂਗੇ, ਸੌਰੀ ਦੇ ਚੁੱਕੇ ਆ, ਕੱਲ ਚੱਕ ਲਾਂਗੇ। ਵੀਡੀਓ ਬਣਾਣੀ ਆ। ਉਹਦੇ ਕਿਵੇਂ ਦੇਖ ਰਿਹਾ, ਦੇਖੀ ਕੁੜੀ ਹੈ ਵਾ, ਇਹ ਸਾਲਾ ਦਿਖ ਵੀ ਨਹੀਂ ਰਿਹਾ ਉਹ ਕਾਲੀ ਟੀ-ਸ਼ਰਟ ਤੇ ਮੈਂ। ਤੇ ਬਾਕੀ ਮਿੱਤਰੋ ਇਹ ਸਾਰਾ ਕੁਝ ਡਨ ਹੋ ਗਿਆ। ਬਾਕੀ ਸਵੇਰੇ ਆਵਾਂਗੇ ਕਿਉਂਕਿ ਮੰਡੀ ਸਵੇਰੇ ਹੁੰਦੀ ਆ। ਆਲੂ ਵੀ ਉਦੋਂ ਲੈ ਲਾਂਗੇ, ਟਮਾਟਰ ਵੀ ਉਦੋਂ ਲੈ ਲਾਂਗੇ। ਤੇ ਬਾਕੀ ਮਿਲਦੇ ਆ ਫਿਰ। ਬਾਕੀ ਆਪਾਂ ਘਰੇ ਪਹੁੰਚ ਲਈਏ ਤੇ ਸਮਾਨ ਉਤਾਰੀਏ ਸਾਰਾ, ਨਾਲੇ ਪੀ ਲਈਏ ਸੋਡਾ।
ਸੋਡਾ ਤਾਂ ਪਾਓ।
ਲਿਆ ਬਾਈ ਮਿੱਤਰਾ ਸੋਡਾ, ਸੋਡਾ ਠੰਡ ਪਾਓ।
ਹੈਲੋ ਵੀਰ ਜੀ, ਸੋਡਾ ਪੀਓ।
ਲੈ ਮਿੱਤਰ ਠੰਡ ਪਾਓ। ਉਹ ਮੈਂ ਤੇ ਪੈਪ ਲਾ ਲਾ ਦੇ ਰਿਹਾ ਓਏ, ਓਏ ਪੈਪ ਲਾ ਲਾ ਦੇ ਰਿਹਾ ਇਹਦਾ।
ਕਹਿੰਦੇ ਠੰਡ ਪਾ।
ਪੈਸੇ ਨਹੀਂ ਹੈਗੇ, ਪੈਸੇ ਹੈ ਨਹੀਂ, ਪੈਸੇ ਹੈ।
ਪੈਸੇ ਨਹੀਂ ਹੈਗਾ ਤਾਂ।
ਹਾਂ ਹਾਂ ਮੂੰਹ ਕਿਵੇਂ ਅੱਡ ਰਿਹਾ? ਹਾਂ ਹਾਂ ਪੈਸੇ ਨਹੀਂ ਹੈਗੇ। ਉਰੇ ਆ, ਇਹਨੂੰ ਬੁਲਾ। ਉਰੇ ਆ,
ਉਸਤਾਦ ਭਾਈ ਓਏ, ਇੱਧਰ ਆ।
ਉਰੇ ਆ, ਉਰੇ ਉਰੇ ਆ।
ਉਹ ਬੁਲਾ ਰਿਹਾ ਤੈਨੂੰ।
ਉਹ ਮੈਂ ਕਹਿੰਦਾ ਪੈਸੇ ਨਹੀਂ ਹੈਗੇ,
ਪੈਸੇ ਨਹੀਂ ਹੈਗੇ।
ਜਾਈਏ। ਐ ਪਿੱਛੇ ਨਾ ਭੱਜ ਪਵੇ ਸਾਲਾ। ਉਰੇ ਆ, ਉਰੇ ਆ।
ਸ਼ਰਮਾ ਰਹਾ ਹੈ।
ਸ਼ਰਮਾ ਰਹੀ ਹੈ, ਸ਼ਰਮਾ ਰਿਹਾ ਹੈ। ਭੱਜੂ ਆ ਇਹ ਮੈਨੂੰ ਲੱਗਦਾ, ਰੋੜਾ ਮਾਰ ਕੇ ਨਾ ਭੱਜੀ ਬੈ ਚੋ।
ਕਿੱਥੇ ਜੇ
ਉਹ ਮੇਰੀ ਗੱਲ ਸੁਣ, ਆਪਾਂ ਤਾਂ ਲਿਆ ਸੋਡਾ ਤਾਂ ਲੁਕੀ ਗਿਆ ਦੇਖ ਕੇ। ਐ ਤਾਂ ਮੈਨੂੰ ਲੱਗਦਾ ਨੇ ਪੈਸੇ ਲੈਣੇ ਨਹੀਂ ਹੈਗੇ।
ਉਹ ਪੀਸ
ਆ ਗਿਆ, ਉਰੇ ਆ
ਪੈਸੇ ਨਹੀਂ ਹੈਗੇ ਸਾਰੇ ਦਾ।
ਯਾਰ, ਪੈਸੇ ਨਹੀਂ ਹੈਗੇ। ਸਕੈਨਰ ਲਿਆ, ਸਕੈਨਰ ਕਰਤੇ ਸਾਲੇ ਨੂੰ ਕੁੱਟੂਗਾ, ਦੇਖ ਲੈ।
ਕੌਣ ਤਾਂ ਕਰ ਲੈ ਇਹਨੂੰ।
ਉਹ ਫੜ, ਉਰੇ ਆ, ਉਰੇ ਆ ਫੜ। ਉਹ ਇੱਧਰ ਨੂੰ ਆ, ਘੁੰਮ ਕੇ ਗੱਲ ਦੱਸਣੀ ਤੈਨੂੰ। ਉਰੇ ਆ। ਤੂੰ ਸ਼ਰਮਾ ਕਿਉਂ ਰਿਹਾ ਇੰਨਾ?
ਹੋ ਗਿਆ।
ਤੂੰ ਸ਼ਰਮਾ ਕਿਉਂ ਰਿਹਾ? ਆ ਫੜ ਗਲਾਸ। ਤੂੰ ਸ਼ਰਮਾ ਕਿਉਂ ਰਿਹਾ?
ਅਭੀ ਇਹ ਬੋਲ ਰਿਹਾ
ਜਿਹੜਾ ਉਰੇ ਪਹਿਲਾਂ ਖੜਦਾ ਹੁੰਦਾ ਨਾ ਮੋਟਾ ਜਿਹਾ, ਉਹ ਕਿੱਥੇ ਗਿਆ? ਇੱਕ ਮੋਟਾ ਜਿਹਾ ਖੜਦਾ ਹੁੰਦਾ ਨਾ।
ਉਹ ਵੀ ਦੇਖਣਾ ਜੀ ਕਹਾਂ ਹੈ,
ਲੈ ਫੜ ਫਿਰ।
ਕਿੱਧਰ ਗਿਆ
ਹੋ ਠੀਕ ਹੈ?
ਕੌਣ?
ਤੂੰ ਵਲੌਗ ਮਾ ਆ ਗਿਆ, ਤੇਰੀ ਵੀਡੀਓ ਆਏਗੀ ਕੱਲ ਨੂੰ।
ਤੂੰ?
ਖਰਾਬ ਨਹੀਂ ਹੋਇਆ ਹੁਣ ਤਾਂ ਪਤੰਦਰ ਨੇ।
ਤੇ ਠੀਕ ਆ ਮਿੱਤਰੋ, ਬਾਕੀ ਮਿਲਦੇ ਆ ਕਿਸੇ ਨੈਕਸਟ ਵਲੌਗ 'ਚ। Till then bye, take care. ਇਹ ਵਲੌਗ ਆਪਾਂ ਕਰਦੇ ਆ ਇੱਥੇ ਐਂਡ, ਤੇ ਕੱਲ ਵਾਲਾ ਵਲੌਗ ਬਾਕੀ ਸਵੇਰੇ ਸ਼ੁਰੂ ਕਰਾਂਗੇ ਜਦੋਂ ਆਪਾਂ ਸਮਾਨ ਲੈਣ ਆਵਾਂਗੇ ਮੰਡੀ ਤੇ। ਕੱਲ ਦਾ ਪ੍ਰੋਪਰ ਜਿਹੜਾ ਸਾਰਾ ਲੰਗਰ ਵਾਲਾ ਵਲੌਗ ਹੋਊਗਾ, ਉਹ ਤੁਹਾਨੂੰ ਕੱਲ ਰਾਤੀ ਅਪਲੋਡ ਕਰ ਦਾਂਗੇ, ਉਹ ਤੁਹਾਨੂੰ ਮਿਲ ਜੂਗਾ। ਇਹ ਵਲੌਗ ਤੁਹਾਨੂੰ ਆਪਾਂ ਹੁਣੇ ਅਪਲੋਡ ਕਰ ਦਿੰਨੇ ਆ ਤੇ ਮਿਲਦੇ ਆ ਕਿਸੇ ਨੈਕਸਟ ਵਲੌਗ 'ਚ। ਠੀਕ ਹੈ ਮਿੱਤਰੋ, ਬਾਏ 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 ਮਿੱਤਰੋ, ਮਿਲਦੇ ਆ ਕਿਸੇ ਨਵੇਂ ਵਲੌਗ 'ਚ।
ਬਾਏ ਬਾਏ।
Till then bye.